Hello friends, welcome to my channel Mitti Punjab Di. ਦੇਖੋ, ਮਿੱਟੀ ਪੰਜਾਬ ਦੀ ਤਾਂ ਪੰਜਾਬ ਦੇ ਇਤਿਹਾਸ ਦੀ ਗੱਲ ਕਰਨ ਲੱਗੇ ਹਾਂ। ਇਤਿਹਾਸ ਦੀ ਗੱਲ ਹੋਊਗੀ ਤਾਂ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੱਲ ਹੋਊਗੀ। ਅਤੇ ਅੱਜ ਆਪਾਂ ਗੱਲ ਕਰਾਂਗੇ ਕਿ ਦਸ਼ਮ ਪਿਤਾ ਆਪਦੇ ਨਾਲ ਹਮੇਸ਼ਾ ਬਾਜ ਹੀ ਕਿਉਂ ਰੱਖਦੇ ਸੀ, ਜਿਹੜਾ ਉਹਨਾਂ ਦਾ ਫੇਵਰੇਟ ਪੰਛੀ ਸੀ ਬਾਜ, ਉਹ ਕੋਈ ਹੋਰ ਕਿਉਂ ਨਹੀਂ ਸੀ। ਉਹ ਬਾਜ ਇਹਦੇ ਲਈ ਆਪਾਂ ਅੱਜ ਅੱਜ ਬਾਜ ਦੇ ਬਾਰੇ ਸਭ ਕੁਛ ਜਾਣਦੇ ਹਾਂ। ਬਾਜ ਇਸ ਲਈ ਕਿਉਂਕਿ ਇਹਨੂੰ ਈਗਲ ਜਾਂ ਸ਼ਾਹੀਨ ਵੀ ਕਹਿੰਦੇ ਆ। ਦਸ਼ਮੇਸ਼ ਪਿਤਾ ਜੀ ਦਾ ਦੁਲਾਰਾ ਅਤੇ ਅਣਖੀ, ਹਿੰਮਤੀ ਅਤੇ ਫੋਲਕੋ ਵੰਸ਼ ਦਾ ਇਹ ਸ਼ਿਕਾਰੀ ਪੰਛੀ ਸੀ, ਜਿਹੜਾ ਕਿ ਗਰੁੜ ਨਾਲੋਂ ਥੋੜ੍ਹਾ ਜਿਹਾ ਛੋਟਾ ਹੁੰਦਾ। ਫੋਲਕੋ ਵੰਸ਼ ਵਿੱਚ ਸੰਸਾਰ 'ਚ ਲਗਭਗ ਚਾਲੀ ਪ੍ਰਜਾਤੀਆਂ ਹਨ ਅਤੇ ਵੱਖ ਵੱਖ ਅਲੱਗ ਅਲੱਗ ਨਾਮਾਂ ਨਾਲ ਉਹਨਾਂ ਨੂੰ ਜਾਣੀ ਜਾਂਦੀਆਂ। ਸਾਰੇ ਸ਼ਿਕਾਰੀ ਪੰਛੀਆਂ ਦੀ ਤਰ੍ਹਾਂ ਬਾਜ ਵੀ ਬਹੁਤ ਤੇਜ਼ ਨਜ਼ਰ ਹੁੰਦੀ ਹੈ। ਇਹਨੂੰ ਜਿਹੜੀਆਂ ਚੀਜ਼ਾਂ ਹੁੰਦੀਆਂ ਬਹੁਤ ਹੀ ਜ਼ਿਆਦਾ ਵੱਡੀਆਂ ਨਜ਼ਰ ਆਉਂਦੀਆਂ। ਬਾਜ ਡੇਢ ਕਿਲੋਮੀਟਰ ਉੱਪਰ ਉੱਡ ਵੀ ਰਿਹਾ ਨਾ, ਉਹਨੂੰ ਧਰਤੀ 'ਤੇ ਚੂਹਾ ਉਹਨੂੰ ਸਾਫ਼ ਦਿਖ ਸਕਦਾ। ਇਹ ਪੰਛੀ ਮਜ਼ਬੂਤ ਪੰਜਿਆਂ ਅਤੇ ਤਿੱਖੀਆਂ ਨਹੁੰਦਰਾਂ ਨਾਲ ਲੈਸ ਹੁੰਦਾ। ਜਿਹੜੀ ਇਹਦੀ ਪਿਛਲੀ ਨਹੁੰਦਰ ਹੁੰਦੀ ਹੈ ਉਹ ਵੱਡੀ ਅਤੇ ਜ਼ਿਆਦਾ ਸ਼ਕਤੀਸ਼ਾਲੀ ਵੀ ਹੁੰਦੀ ਹੈ। ਮਾਸ ਨੋਚਣ ਲਈ ਇਹਦੀ ਜਿਹੜੀ ਚੁੰਝ ਹੁੰਦੀ ਹੈ ਹੁੱਕ ਵਾਂਗ ਮੁੜੀ ਹੁੰਦੀ ਹੈ, ਜੋ ਕਾਬੂ ਆਏ ਸ਼ਿਕਾਰ ਨੂੰ ਪਲਾਂ 'ਚ ਹੀ ਫੀਤਾ ਫੀਤਾ ਕਰ ਛੱਡਦੀ ਹੈ। ਆਮ ਤੌਰ 'ਤੇ ਬਾਜ ਆਪਣੇ ਸ਼ਿਕਾਰ ਨੂੰ ਦਬੋਚਣ ਲਈ ਉਹਦੇ 'ਤੇ ਇੱਟ ਵਾਂਗੂ ਡਿੱਗ ਪੈਂਦਾ, ਫਿਰ ਸ਼ਿਕਾਰ ਨੂੰ ਆਪਦੇ ਪੰਜਿਆਂ 'ਚ ਦਬੋਚ ਕੇ ਨਾਲ ਹੀ ਉੱਡ ਜਾਂਦਾ। ਇਹ ਸਾਰਾ ਕੁਛ ਇੱਕ ਅਤੇ ਦੋ ਸਕਿੰਟਾਂ ਦੇ ਵਿੱਚ ਵਿੱਚ ਹੀ ਹੋ ਜਾਂਦਾ। ਬਾਜ ਨੂੰ ਚੂਹੇ, ਛਿਪਕਲੀਆਂ ਇਹਨਾਂ ਦਾ ਸ਼ਿਕਾਰ ਕਰਨਾ ਜ਼ਿਆਦਾ ਵਧੀਆ ਲੱਗਦਾ। ਕਜ਼ਾਕਿਸਤਾਨ, ਜਪਾਨ ਅਤੇ ਕੇਂਦਰੀ ਏਸ਼ੀਆ, ਅਰੇਬੀਅਨ ਜਿਹੜੀ ਕੰਟਰੀਜ਼ ਹੈ, ਉਹਨਾਂ ਦੇ ਵਿੱਚ ਬਾਜ ਨੂੰ ਸ਼ਿਕਾਰ ਕਰਨ ਦੀ ਜਿਹੜੀ ਸ਼ਾਹੀ ਰਿਵਾਇਤ ਹੈ ਬਾਜ ਪਾਲਕਾਂ ਤੋਂ ਅੱਜ ਵੀ ਚੱਲ ਰਹੀ ਹੈ। ਅਤੇ ਗੁਰੂ ਸਾਹਿਬ ਨੇ ਮਾਸਾਹਾਰੀ ਪੰਛੀ ਬਾਜ ਨੂੰ ਵੀ ਆਪਦੇ ਨਾਲ ਹਮੇਸ਼ਾ ਕਿਉਂ ਰੱਖਿਆ? ਕਿਉਂਕਿ ਗੁਰੂ ਸਾਹਿਬ ਦੇ ਹਰ ਕਦਮ ਪਿੱਛੇ ਕੌਮ ਲਈ, ਕੌਮ ਦੀ ਭਲਾਈ ਲਈ ਅਤੇ ਕੋਈ ਨਾ ਕੋਈ ਸੰਦੇਸ਼ ਜ਼ਰੂਰ ਹੁੰਦਾ ਸੀ। ਨੰਬਰ ਇੱਕ, ਬਾਜ ਦੀ ਫਿਤਰਤ ਜਿਹੜੀ ਆ ਉਹਦੇ 'ਚ ਗੁਲਾਮੀ ਨਹੀਂ ਹੁੰਦੀ। ਉਹਨੂੰ ਤੁਸੀਂ ਕਦੇ ਵੀ ਪਿੰਜਰੇ ਵਿੱਚ ਤਾੜ ਕੇ ਨਹੀਂ ਰੱਖ ਸਕਦੇ, ਜਾਂ ਤਾਂ ਉਹ ਪਿੰਜਰਾ ਤੋੜ ਦੂਗਾ ਜਾਂ ਫਿਰ ਉਹਦੇ ਅੰਦਰ ਹੀ ਆਪਦੀ ਜਾਨ ਦੇ ਦੂਗਾ। ਸਿੱਖ ਵੀ ਕਿਸੇ ਦੀ ਗੁਲਾਮੀ ਨਹੀਂ ਕਰਨਾ ਪਸੰਦ ਕਰਦੇ। ਗੁਰਮਤਿ 'ਚ ਜੇ ਕੋਈ ਕਿਸੇ ਨੂੰ ਕੈਦ ਕਰਦਾ ਉਹਨੂੰ ਗੁਲਾਮੀ ਨਹੀਂ ਕਿਹਾ ਜਾਂਦਾ। ਗੁਲਾਮੀ ਉਹਨੂੰ ਕਿਹਾ ਜਾਂਦਾ ਜਦੋਂ ਆਪਦੀ ਜ਼ਮੀਰ ਵੇਚ ਦਿੱਤੀ ਜਾਵੇ, ਆਪਣੀ ਜ਼ਮੀਰ ਕਿਸੇ ਦੀ ਲਾਲਚ ਕਰਕੇ ਕਿਸੇ ਦੇ ਕਦਮਾਂ 'ਤੇ ਧਰ ਦਿੱਤੀ ਜਾਵੇ, ਆਪਣੀ ਸੋਚ ਨੂੰ ਕਿਸੇ ਦੇ ਹੋਰ ਦੇ ਅਧੀਨ ਕਰ ਦਿੱਤਾ ਜਾਵੇ, ਮਤਲਬ ਮਾਨਸਿਕ ਤੌਰ 'ਤੇ ਖਤਮ ਹੋ ਜਾਵੇ। ਗੁਰੂ ਸਾਹਿਬ ਵੇਲੇ ਭਾਵੇਂ ਰਾਜ ਮੁਗਲਾਂ ਦਾ ਸੀ, ਮੁਗਲ ਹੋਏ, ਜਹਾਂਗੀਰ, ਔਰੰਗਜ਼ੇਬ, ਇਹ ਵੱਡੇ ਵੱਡੇ ਮਤਲਬ ਜ਼ਾਲਮ ਬਾਦਸ਼ਾਹ ਹੋਏ। ਗੁਰ ਗੁਰੂ ਸਾਹਿਬ ਨੇ ਡਟ ਕੇ ਮੁਕਾਬਲਾ ਕੀਤਾ, ਚਾਹੇ ਅਨੇਕਾਂ ਮੁਸੀਬਤਾਂ ਸਹੀਆਂ, ਬੱਚੇ, ਮਾਂ ਬਾਪ, ਘਰ ਘਾਟ, ਦੌਲਤ ਸਭ ਕੁਛ ਵਾਰ ਦਿੱਤਾ, ਪਰ ਜ਼ੁਲਮ ਦੇ ਅੱਗੇ ਹਾਰ ਨਹੀਂ ਮੰਨੀ, ਘੁੱਟਨੇ ਨਹੀਂ ਟੇਕੇ। ਗੁਰੂ ਸਾਹਿਬ ਦੇ ਬਾਅਦ ਸਿੱਖਾਂ ਨੇ ਜੰਗਲਾਂ ਵਿੱਚ ਰਹਿਣਾ ਵੀ ਪ੍ਰਵਾਨ ਕਰ ਲਿਆ, ਦਰੱਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰ ਲਿਆ, ਜੰਗਲਾਂ ਦੀਆਂ ਠੰਡੀਆਂ ਰਾਤਾਂ ਵਿੱਚ ਕਾਠੀਆਂ 'ਤੇ ਭੁੰਜੇ ਸੌਣਾ ਕਬੂਲ ਕਰ ਲਿਆ, ਪਰ ਗੁਲਾਮੀ ਮਨਜ਼ੂਰ ਨਹੀਂ ਕੀਤੀ।
ਇੱਕ ਹੋਰ ਕਿ ਬਾਜ ਕਿਸੇ ਦਾ ਵੀ ਕੀਤਾ ਸ਼ਿਕਾਰ ਨਹੀਂ ਖਾਂਦਾ। ਐਸੇ ਤਰ੍ਹਾਂ ਹੀ ਸਿੰਘਾਂ ਨੂੰ ਵੀ ਆਦੇਸ਼ ਹੈ, ਸਿੱਖਾਂ ਨੂੰ ਆਦੇਸ਼ ਹੈ ਕਿ ਆਪਦੀ ਕਿਰਤ ਦੀ ਕਮਾਈ ਕੀਤੀ ਜਾਵੇ, ਉਹ ਵੀ ਵੰਡ ਕੇ, ਮੁਫਤ ਦੀ ਜਾਂ ਕਿਸੇ ਹੋਰ ਦੇ ਹੱਥੋਂ ਕੀਤੀ ਕਮਾਈ ਵੱਲ ਨਹੀਂ ਝਾਕਣਾ ਚਾਹੀਦਾ। ਤੀਜਾ, ਬਾਜ ਦੀ ਉਡਾਰੀ ਬਹੁਤ ਉੱਚੀ ਹੁੰਦੀ ਆ, ਅਸਮਾਨ ਨੂੰ ਛੂਹਣ ਵਾਲੀ, ਪਰ ਨਜ਼ਰਾਂ ਹਮੇਸ਼ਾ ਨੀਵੀਆਂ ਹੁੰਦੀਆਂ। ਇੱਦਾਂ ਹੀ ਸਿੱਖਾਂ ਨੂੰ ਵੀ ਗੁਰੂ ਸਾਹਿਬ ਨੇ ਕਿਹਾ ਕਿ ਮਨ ਨੀਵਾਂ ਅਤੇ ਮੱਤ ਉੱਚੀ ਰੱਖਣੀ ਹੈ। ਚੌਥਾ, ਬਾਜ ਆਪਦੀ ਆਪਦੀ ਆਖਰੀ ਸਾਹ ਤੱਕ ਉਡਾਰੀ ਮਾਰਦਾ, ਉਹ ਕਦੇ ਵੀ ਆਲਸੀ ਨਹੀਂ ਹੁੰਦਾ। ਐਵੇਂ ਸਿੱਖ ਵੀ ਕਦੇ ਆਲਸੀ ਨਹੀਂ ਹੁੰਦੇ, ਮਿਹਨਤ ਮਜ਼ਦੂਰੀ ਕਰਨ ਨੂੰ ਵਕਤ ਹਰ ਵਕਤ ਤਿਆਰ ਬਰ ਤਿਆਰ ਰਹਿੰਦੇ ਆ, ਕਿਸੇ ਦੇ ਆਸਰੇ ਵੱਲ ਨਹੀਂ ਤੱਕਦੇ, ਅੱਜ ਦਾ ਕੰਮ ਕੱਲ੍ਹ 'ਤੇ ਨਹੀਂ ਛੱਡਦੇ, ਹੁਣ ਦਾ ਕੰਮ ਹੁਣੇ ਹੀ ਕਰਦੇ ਆ। ਇੱਕ ਹੋਰ, ਜਿਵੇਂ ਬਾਜ ਹਵਾ ਦੇ ਵਹਾਅ ਤੋਂ ਉਲਟ ਵੀ ਉੱਡਦਾ, ਹਵਾ ਦੀ ਡਾਇਰੈਕਸ਼ਨ 'ਚ ਨਹੀਂ ਉੱਡਦਾ। ਅਤੇ ਸਿੱਖਾਂ ਨੂੰ ਵੀ ਦਿੱ ਕਿਹਾ ਹੋਇਆ ਕਿ ਆਪਦੀ ਮੌਜ ਮਸਤੀ ਦੇ ਵਿੱਚ ਜੀਣਾ ਅਤੇ ਦਿੱਲੀ ਜ਼ਿੰਦਗੀ ਜਿਉਣੀ ਹੈ। ਅਤੇ ਬਾਜ ਜਿਵੇਂ ਉਹ ਕਦੀ ਆਪਦਾ ਸਦਾ ਲਈ ਆਲ੍ਹਣਾ ਨਹੀਂ ਬਣਾਉਂਦਾ, ਖੁੱਲ੍ਹੇ ਆਸਮਾਨ ਦੀ ਉਹਦੀ ਛੱਤ ਹੁੰਦੀ ਹੈ, ਧਰਤੀ ਦੀ ਜ਼ਮੀਨ ਹੁੰਦੀ ਹੈ। ਸਿੱਖਾਂ ਨੂੰ ਵੀ ਮੋਹ ਮਾਇਆ ਦੇ ਜਾਲ ਵਿੱਚ ਨਾ ਫਸਣ ਦਾ ਗੁਰੂ ਸਾਹਿਬ ਵੱਲੋਂ ਹੁਕਮ ਕੀਤਾ ਜਾਂਦਾ ਹੈ। ਜਿਵੇਂ ਕਿ ਬਾਜ ਵੀ ਕਦੀ ਹਾਰ ਨਹੀਂ ਮੰਨਦਾ, ਕਿਸੇ ਤੋਂ ਨਹੀਂ ਡਰਦਾ, ਦੁੱਖ ਭਰੀ ਜ਼ਿੰਦਗੀ ਨੂੰ ਵੀ ਖੁਸ਼ੀ ਖੁਸ਼ੀ ਜਿਉਂਦਾ। ਗੁਰੂ ਤੇਗ ਬਹਾਦਰ ਜੀ ਅਤੇ ਹੋਰ ਗੁਰੂ ਸਾਹਿਬਾਨ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਿੱਖੀ ਨੂੰ ਇਹੀ ਸਿਖਾਇਆ, ਨਾ ਡਰੋ ਨਾ ਡਰਾਓ, ਭੈ ਕਾਹੂ ਕੇ ਦੇਤ ਨਾਹੀ ਨਾਹੀ ਤੇ ਮੰਨਤ ਆਨ। ਅੱਠਵਾਂ, ਬਾਜ ਲਗਭਗ ਸੱਤਰ ਸਾਲ ਜਿਉਂਦਾ, ਪਰ ਆਪਦੇ ਜੀਵਨ ਦੇ ਚਾਲੀਵੇਂ ਸਾਲ ਵਿੱਚ ਜਿਉਂਦੇ ਆਉਂਦੇ ਉਹਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆਉਂਦਾ। ਉਸ ਵਕਤ ਉਹਨੂੰ ਸਿਰਫ ਇੱਕ ਮਤਲਬ ਫੈਸਲਾ ਲੈਣਾ ਪੈਂਦਾ, ਜਿਸ ਤੋਂ ਬਾਅਦ ਉਸਦੀ ਇੱਕ ਨਵੀਂ ਜ਼ਿੰਦਗੀ ਸ਼ੁਰੂ ਪ੍ਰਵੇਸ਼ ਹੋ ਜਾਂਦਾ, ਸ਼ੁਰੂ ਹੋ ਜਾਂਦੀ ਹੈ। ਚਾਲੀ ਸਾਲ ਦੀ ਉਮਰ ਤੱਕ ਪਹੁੰਚਦੇ ਪਹੁੰਚਦੇ ਉਹਦੇ ਪੰਜੇ, ਚੁੰਝ ਅਤੇ ਖੰਭ ਸਭ ਦੀ ਹਾਲਤ ਵਿਗੜ ਜਾਂਦੀ ਹੈ। ਪੰਜੇ ਲੰਬੇ ਅਤੇ ਲਚਕੀਲੇ ਹੋ ਜਾਂਦੇ ਆ, ਸ਼ਿਕਾਰ ਦੀ ਪਕੜ ਮੁਸ਼ਕਿਲ ਹੋ ਜਾਂਦੀ ਹੈ, ਚੁੰਝ ਮੁੜ ਜਾਂਦੀ ਹੈ, ਉਹਦੀ ਮਤਲਬ ਧਾਰਕ ਮੁੱਕ ਜਾਂਦੀ ਹੈ, ਖਾਣਾ ਖਾਣ ਵਿੱਚ ਅੜਚਨ ਆ ਜਾਂਦੀ ਹੈ, ਖੰਭ ਭਾਰੀ ਹੋਣ ਕਰਕੇ ਸੀਨੇ ਵਿੱਚ ਲਿਪਟ ਜਾਂਦੇ ਆ, ਠੀਕ ਤਰ੍ਹਾਂ ਨਾਲ ਖੁੱਲ੍ਹ ਨਹੀਂ ਸਕਦੇ, ਉਹਦਾ ਉੱਡਣਾ ਮੁਸ਼ਕਿਲ ਹੋ ਜਾਂਦਾ। ਉੱਚੀ ਉਡਾਰੀ ਸੀਮਿਤ ਜਿਹੀ ਹੋ ਜਾਂਦੀ ਹੈ। ਉਹ ਹਿੰਮਤ ਕਰਦਾ, ਹਾਰਦਾ ਨਹੀਂ, ਫਿਰ ਵੀ ਉਸ ਕੋਲੋਂ ਤਿੰਨ ਤਿੰਨ ਹੀ ਰਾਹ ਬਚਦੇ ਆ, ਜਾਂ ਖੁਦਕੁਸ਼ੀ ਕਰ ਲਏ, ਜਾਂ ਇੱਲ ਵਾਂਗੂ ਦੂਜਿਆਂ ਦਾ ਜੂਠਾ ਖਾਏ, ਜਾਂ ਫਿਰ ਖੁਦ ਨੂੰ ਪੁਨਰ ਸਥਾਪਿਤ ਕਰੇ। ਜਿੱਥੇ ਪਹਿਲੇ ਦੋ ਜਿਹੜੇ ਆਪਸ਼ਨ ਹੈ ਉਹ ਬਹੁਤ ਹੀ ਈਜ਼ੀ ਅਤੇ ਜਲਦੀ ਹੋ ਜਾਂਦੇ ਆ, ਪਰ ਤੀਜਾ ਜਿਹੜਾ ਲੰਬਾ ਅਤੇ ਅਤਿਅੰਤ ਪੀੜਦਾਇਕ ਰਸਤਾ ਹੈ। ਇਸ ਲਈ ਉਹ ਉੱਚੇ ਪਹਾੜ 'ਤੇ ਚਲਾ ਜਾਂਦਾ, ਇਕਾਂਤ ਵਿੱਚ ਪੁਨਰ ਸਥਾਪਿਤ ਕਰਨ ਦੀ ਪ੍ਰਕਿਰਿਆ ਆਰੰਭ ਕਰਦਾ। ਪੱਥਰ ਦੀ ਚਟਾਨਾਂ ਮਾਰ ਮਾਰ ਕੇ ਉਹਦੀ ਚੁੰਝ ਭੰਨ ਦਿੰਦਾ, ਪੰਜਿਆਂ ਨੂੰ ਤੋੜ ਦਿੰਦਾ, ਆਪਦੀ ਭਾਰੀ ਖੰਭਾਂ ਨੂੰ ਇੱਕ ਇੱਕ ਕਰਕੇ ਨੋਚ ਦਿੰਦਾ, ਜੋ ਪੀੜਾਦਾਇਕ ਹੁੰਦੀ ਹੈ।
ਉਹ ਸ- ਸਸਤਾ ਰਸਤਾ ਨਹੀਂ ਅਪਣਾਉਂਦਾ, ਉਹ ਆਪਦੇ ਆਪ ਨੂੰ ਮਜ਼ਬੂਤ ਕਰਦਾ। ਅਗਲੇ ਡੇਢ ਸੌ ਦਿਨਾਂ ਤੱਕ ਬਹੁਤ ਬਹੁਤ ਜ਼ਿਆਦਾ ਪੀੜ ਵਗੈਰਾ ਸਹਿ ਸਹਿ ਕੇ, ਉਡੀਕ ਤੋਂ ਬਾਅਦ ਨਵੀਂ ਚੁੰਝ ਆ ਜਾਂਦੀ ਹੈ, ਨਵੇਂ ਖੰਭ ਉੱਗ ਜਾਂਦੇ, ਨਵੇਂ ਪੰਜੇ ਆ ਜਾਂਦੇ, ਫਿਰ ਤੋਂ ਮਿਲਦੀ ਹੈ ਬਾਜ ਨੂੰ ਪਹਿਲਾਂ ਵਰਗੀ ਉਨੀ ਸ਼ਾਨਦਾਰ ਉੱਚੀ ਉਡਾਨ। ਇਸ ਪੁਨਰ ਸਥਾਪਨਾ ਦੀ ਪ੍ਰਕਿਰਿਆ ਤੋਂ ਬਾਅਦ ਉਹ ਤੀਹ ਸਾਲ ਹੋਰ ਜਿਉਂਦਾ, ਊਰਜਾ, ਸਨਮਾਨ ਅਤੇ ਦ੍ਰਿੜਤਾ ਦੀ ਜ਼ਿੰਦਗੀ। ਇਸ ਲਈ ਗੁਰੂ ਸਾਹਿਬ ਦਾ ਜਿਹੜਾ ਫੇਵਰੇਟ ਪੰਛੀ ਸੀ, ਬਾਜ ਸੀ। ਨਾ ਕਦੇ ਝੁਕਦਾ ਹੈ, ਨਾ ਝੁਕਣ ਦਿੰਦਾ ਹੈ। ਐਵੇਂ ਸਿੱਖ ਨਾ ਝੁਕਦੇ ਆ, ਨਾ ਝੁਕਣ ਦਿੰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।